Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਹਾਇਕ ਦੀ ਪੱਕੀ ਨੌਕਰੀ। ਦੋਸਤੋ, ਇਸ ਦੇ ਵਿੱਚ ਤੁਹਾਡੀ ਤੇ ਜੋ ਤਨਖਾਹ ਹੋਏਗੀ, ਉਹ 600 ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਹੋਏਗੀ, ਮਤਲਬ ਇੱਕ ਦਿਨ ਦੇ 600 ਰੁਪਏ ਹੋਇਆ ਕਰਨਗੇ। ਇਹ ਸਹਾਇਕ ਦੀ ਪੋਸਟ ਕਿਹੜੇ ਡਿਪਾਰਟਮੈਂਟ ਨੇ ਕੱਢੀ ਹੈ, ਇਸ ਦੀਆਂ ਕਿੰਨੀਆਂ ਵੈਕੈਂਸੀਆਂ ਨੇ, ਇਹਦੀ job ਲੋਕੇਸ਼ਨ ਕੀ ਰਹੇਗੀ, ਕੀ ਇਹਦੀ ਉਮਰ ਸੀਮਾ ਹੈ ਅਤੇ ਇਹਦੀ ਯੋਗਤਾ ਕੀ ਹੈ ਅਤੇ ਕਿੱਦਾਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਇਹ ਸਾਰੀਆਂ ਜਾਣਕਾਰੀਆਂ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗੇ। ਦੋਸਤੋ, ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ, ਬਿਨਾਂ ਸਕਿਪ ਕੀਤੇ ਵੇਖਿਓ, ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜੇ, ਕਿਉਂਕਿ ਆਪਣੀ ਵੀਡੀਓਜ਼ ਦੇ ਵਿੱਚ ਤੁਹਾਨੂੰ ਉਹੀ ਜਾਣਕਾਰੀਆਂ ਮਿਲਦੀਆਂ ਨੇ ਜੋ ਬਹੁਤ ਜ਼ਿਆਦਾ ਜ਼ਰੂਰੀ ਨੇ। ਜੋ ਮਤਲਬ ਜ਼ਰੂਰੀ ਨਹੀਂ ਹਨ, ਆਪਾਂ ਉਹ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੀ ਨਹੀਂ। ਆਪਾਂ ਸਿਰਫ ਜ਼ਰੂਰੀ ਜ਼ਰੂਰੀ ਮੇਨ ਮੇਨ ਪੁਆਇੰਟ ਤੁਹਾਨੂੰ ਦੱਸਦੇ ਹੁੰਦੇ ਆ, ਤਾਂ ਕਿ ਵੀਡੀਓ ਘੱਟ ਤੋਂ ਘੱਟ ਸਮੇਂ ਦੀ ਬਣ ਸਕੇ। ਜੇ ਹਲੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਵੱਲੋਂ ਆਉਂਦੀ ਕੋਈ ਵੀ ਨਵੀਂ ਅਪਡੇਟ ਜਾਂ ਕੋਈ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਆਵੇ, ਤਾਂ ਉਹ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ ਜੋ ਭਰਤੀ ਹੈ, ਇਹ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ Bathinda ਵੱਲੋਂ ਕੱਢੀ ਗਈ ਹੈ ਅਤੇ ਇਸ ਦੇ ਵਿੱਚ ਕੁੱਲ 10 ਸਪੋਰਟ ਪਰਸਨਸ ਦੀ ਡਿਮਾਂਡ ਕੀਤੀ ਗਈ ਹੈ। ਮਤਲਬ ਟੋਟਲ 10 ਵੈਕੈਂਸੀਆਂ ਨੇ ਦੋਸਤੋ ਇਸ ਭਰਤੀ ਦੇ ਵਿੱਚ। ਤੇ ਇਹ Bathinda ਵਿਖੇ ਤੁਹਾਡੀ ਜੋ job ਲੋਕੇਸ਼ਨ ਹੋਏਗੀ, ਉਹ Bathinda ਵਿਖੇ ਹੋਏਗੀ ਅਤੇ ਇਸ ਦੇ ਵਿੱਚ ਜੋ ਆਖਰੀ ਮਿਤੀ ਹੈ ਇਸ ਦੀ, ਉਹ 30/10/2025 ਸ਼ਾਮ 5 ਵਜੇ ਤੱਕ ਹੈ। ਮਤਲਬ ਕਿ ਤੁਸੀਂ ਜੋ ਅਪਲਾਈ ਕਰਨਾ ਹੈ ਇਸ ਭਰਤੀ ਦੇ ਲਈ, ਉਹ 30/10/2025 ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਕਰ ਦਿਓ। ਇਸ ਭਰਤੀ ਨੂੰ ਅਪਲਾਈ ਕਿੱਦਾਂ ਕਰਨਾ ਹੈ, ਉਹ ਆਪਾਂ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਭਰਤੀ ਦੇ ਲਈ ਕੀ ਕੀ ਯੋਗਤਾ ਚਾਹੀਦੀ ਹੈ। ਦੋਸਤੋ, ਇਸ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਚਾਹੀਦੀ ਹੈ, ਯਾਨੀ ਕਿ ਮਾਸਟਰ ਡਿਗਰੀ ਚਾਹੀਦੀ ਹੈ। ਪੋਸਟ ਗ੍ਰੈਜੂਏਸ਼ਨ ਚਾਹੀਦੀ ਹੈ ਇਸ ਦੇ ਵਿੱਚ ਸੋਸ਼ਲ ਵਰਕ ਦੇ ਵਿੱਚ, ਸੋਸ਼ਲ ਵਰਕ ਸਬਜੈਕਟ ਦੇ ਵਿੱਚ ਜਾਂ ਸੋਸ਼ੀਓਲੋਜੀ ਦੇ ਵਿੱਚ ਜਾਂ ਸਾਈਕੋਲੋਜੀ ਦੇ ਵਿੱਚ, ਜਾਂ ਤੁਹਾਡੀ ਜੋ ਪੋਸਟ ਗ੍ਰੈਜੂਏਸ਼ਨ ਹੈ ਉਹ ਚਾਈਲਡ ਡਿਵੈਲਪਮੈਂਟ ਦੇ ਵਿੱਚ ਹੋਵੇ। ਜੇ ਅਗਰ ਤੁਹਾਡੇ ਕੋਲ ਇਹਨਾਂ ਸਬਜੈਕਟਾਂ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਨਹੀਂ ਹੈ, ਤਾਂ ਤੁਹਾਡੇ ਕੋਲੇ ਗ੍ਰੈਜੂਏਸ਼ਨ ਹੋਵੇ ਘੱਟੋ ਘੱਟ 3 ਸਾਲ ਦੇ ਐਕਸਪੀਰੀਅੰਸ ਦੇ ਨਾਲ। ਉਹ ਐਕਸਪੀਰੀਅੰਸ ਤੁਹਾਡਾ ਹੋਣਾ ਚਾਹੀਦਾ ਹੈ child education and development ਔਰ ਪ੍ਰੋਟੈਕਸ਼ਨ ਇਸ਼ੂਜ਼ ਫੀਲਡ ਦਾ ਹੋਣਾ ਚਾਹੀਦਾ ਹੈ। ਐਕਸਪੀਰੀਅੰਸ ਦੀ ਲੋੜ ਸਿਰਫ ਉਦੋਂ ਹੀ ਹੈ ਅਗਰ ਤੁਹਾਡੀ ਇਕੱਲੀ ਗ੍ਰੈਜੂਏਸ਼ਨ ਕੀਤੀ ਹੋਈ ਹੈ। ਅਗਰ ਤੁਸੀਂ ਮਾਸਟਰ ਡਿਗਰੀ ਕੀਤੀ ਹੋਈ ਹੈ ਇਹਨਾਂ ਸਬਜੈਕਟਾਂ ਦੇ ਵਿੱਚ, ਤਾਂ ਤੁਹਾਨੂੰ ਐਕਸਪੀਰੀਅੰਸ ਦੀ ਕੋਈ ਲੋੜ ਨਹੀਂ। ਹੁਣ ਗੱਲ ਕਰ ਲੈਂਦੇ ਹਾਂ ਇਸ ਲਈ ਉਮਰ ਸੀਮਾ ਦੀ। ਤਾਂ ਉਮਰ ਜੋ ਇਸ ਦੇ ਵਿੱਚ ਚਾਹੀਦੀ ਹੈ, ਉਹ ਘੱਟੋ ਘੱਟ 21 ਸਾਲ ਹੋਵੇ ਅਤੇ ਵੱਧ ਤੋਂ ਵੱਧ 65 ਸਾਲ ਉਮਰ ਹੋਵੇ, ਯਾਨੀ ਕਿ ਦੋਸਤੋ 21 ਸਾਲ ਤੋਂ ਘੱਟ ਨਾ ਹੋਵੇ ਅਤੇ 65 ਸਾਲ ਤੋਂ ਵੱਧ ਨਾ ਹੋਵੇ। ਦੋਸਤੋ, ਇਹ ਜੋ ਭਰਤੀ ਹੈ ਇਹ ਠੇਕੇਦਾਰੀ ਬੇਸ ਤੇ ਹੈ, ਯਾਨੀ ਕਿ ਕੰਟਰੈਕਟ ਬੇਸ ਤੇ ਭਰਤੀ ਹੈ ਇਹ, ਅਤੇ ਇਸ ਦਾ ਜੋ ਠੇਕਾ ਰਹੇਗਾ ਉਹ ਰਹੇਗਾ ਕੁੱਲ 3 ਸਾਲ ਤੱਕ ਦਾ। ਤੁਹਾਡੇ ਕੰਮ ਨੂੰ ਦੇਖ ਕੇ ਤੁਹਾਡੀ ਨੌਕਰੀ ਪੱਕੀ ਵੀ ਕੀਤੀ ਜਾ ਸਕਦੀ ਹੈ। ਅਗਰ ਦੋਸਤੋ ਪੱਕੀ ਨਾ ਵੀ ਹੁੰਦੀ ਹੈ ਤਾਂ ਤੁਹਾਨੂੰ ਐਕਸਪੀਰੀਅੰਸ ਤਾਂ ਜ਼ਰੂਰ ਮਿਲੇਗਾ ਹੀ ਮਿਲੇਗਾ। ਦੋਸਤੋ, ਇਸ ਭਰਤੀ ਨੂੰ ਸਿਰਫ Bathinda ਜ਼ਿਲ੍ਹੇ ਦੇ ਵਸਨੀਕ ਹੀ ਅਪਲਾਈ ਕਰ ਸਕਦੇ ਨੇ, ਯਾਨੀ ਕਿ ਹੋਰ ਕਿਸੇ ਵੀ ਡਿਸਟ੍ਰਿਕਟ ਦੇ ਪਰਸਨਸ ਅਪਲਾਈ ਨਹੀਂ ਕਰ ਸਕਦੇ। ਸਿਰਫ Bathinda ਜ਼ਿਲ੍ਹੇ ਦੇ ਉਮੀਦਵਾਰ ਹੀ ਅਪਲਾਈ ਕਰ ਸਕਦੇ ਨੇ ਇਸ ਭਰਤੀ ਨੂੰ। ਅਤੇ ਦੋਸਤੋ, ਇਸ ਦੇ ਵਿੱਚ ਜੋ ਤੁਹਾਡਾ ਕੰਮ ਰਹੇਗਾ ਉਹ ਤੁਹਾਨੂੰ ਕੇਸ ਦਿੱਤੇ ਜਾਣਗੇ ਡੇਲੀ ਦੇ। ਜ਼ਿਲ੍ਹਾ ਬਾਲ ਵਿਕਾਸ ਦਫ਼ਤਰ Bathinda ਵੱਲੋਂ ਤੁਹਾਨੂੰ ਹਰ ਰੋਜ਼ ਕੇਸ ਦਿੱਤੇ ਜਾਇਆ ਕਰਨਗੇ ਅਤੇ ਉਹਨਾਂ ਕੇਸਾਂ ਨੂੰ ਜਦੋਂ ਤੁਸੀਂ ਵਿਜ਼ਿਟ ਕਰਦੇ ਹੋ ਤਾਂ ਇੱਕ ਵਿਜ਼ਿਟ ਦੇ ਤੁਹਾਨੂੰ 600 ਰੁਪਇਆ ਪ੍ਰਤੀ ਵਿਜ਼ਿਟ ਦਿੱਤਾ ਜਾਏਗਾ। ਮਤਲਬ ਇੱਕ ਦਿਨ ਦੇ ਵਿੱਚ ਅਗਰ ਤੁਸੀਂ 4 ਕੇਸ ਕਰ ਲੈਂਦੇ ਹੋ ਤਾਂ ਤੁਸੀਂ ਆਪਣਾ 600 ਰੁਪਇਆ ਇੱਕ ਕੇਸ ਦਾ ਮਿਲੇਗਾ, ਤਾਂ ਤੁਸੀਂ ਦੇਖ ਲਓ ਵੀ 2400 ਰੁਪਇਆ ਤੁਹਾਡਾ ਇੱਕ ਦਿਨ ਦਾ ਬਣ ਜਾਵੇਗਾ। ਹੁਣ ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦਾ ਆਪਾਂ ਤਰੀਕਾ ਜਾਣ ਲੈਂਦੇ ਹਾਂ ਵੀ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਦੋਸਤੋ, ਇਸ ਦੇ ਵਿੱਚ ਇੱਕ Application Form ਹੋਵੇਗਾ, ਉਹ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜੋ ਫੁੱਲ PDF ਹੈ ਉਸ ਦੇ ਵਿੱਚੋਂ ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਪ੍ਰਿੰਟ ਕਰਵਾ ਲਿਓ। ਇਹ ਤੁਸੀਂ ਜਿਹੜਾ ਸਕਰੀਨ ਦੇ ਉੱਪਰ ਦੇਖ ਰਹੇ ਹੋ ਐਪਲੀਕੇਸ਼ਨ ਪਰਫਾਰਮਾ, ਇਹੀ ਦੋਸਤੋ Application Form ਹੈ। ਇਸ ਦੇ ਉੱਤੇ ਇੱਕ ਤੁਸੀਂ ਫੋਟੋ ਚਿਪਕਾਣੀ ਹੈ, ਉੱਪਰ name of the post applied for, ਇਸ ਦੇ ਅੱਗੇ ਤੁਸੀਂ ਕੈਪੀਟਲ ਲੈਟਰ ਦੇ ਵਿੱਚ ਬਲੂ ਪੈਨ ਦੇ ਨਾਲ ਭਰਨਾ ਹੈ ਸਾਰਾ ਫਾਰਮ। ਤੁਸੀਂ ਲਿਖ ਦਿਓ ਸਪੋਰਟ ਪਰਸਨ। ਅਗਲੇ ਪੁਆਇੰਟ ਤਾਂ ਦੋਸਤੋ ਤੁਹਾਨੂੰ ਪਤਾ ਹੀ ਨੇ ਸਾਰੇ ਵੀ ਜੇ ਜੋ ਜੋ ਚੀਜ਼ ਲਿਖੀ ਹੈ ਉਸ ਦੇ ਅੱਗੇ ਤੁਸੀਂ ਆਪਣੀ ਉਹ ਉਹ ਡਿਟੇਲਸ ਭਰਨੀ ਹੈ। ਅਤੇ ਦੋਸਤੋ, ਇਸ ਤੋਂ ਬਾਅਦ ਤੁਸੀਂ ਆਪਣੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਡਿਟੇਲ ਸਾਰੀ ਭਰ ਦੇਣੀ ਹੈ। ਅੱਗੇ ਨੌਵੇਂ ਪੁਆਇੰਟ ਦੇ ਵਿੱਚ ਅਗਰ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਹੈ ਤਾਂ ਉਸ ਦੀ ਸਾਰੀ ਜਾਣਕਾਰੀ ਇਸ ਦੇ ਵਿੱਚ ਫਿਲ ਕਰ ਦੇਣੀ ਹੈ। ਯਾਦ ਰੱਖਣਾ ਦੋਸਤੋ ਵੀ ਸਾਰਾ ਫਾਰਮ ਜੋ ਹੈ ਉਹ ਕੈਪੀਟਲ ਲੈਟਰ ਦੇ ਵਿੱਚ ਇੰਗਲਿਸ਼ ਦੇ ਵਿੱਚ ਹੀ ਭਰਨਾ ਹੈ ਅਤੇ ਬਲੂ ਬਾਲ ਪੈਨ ਦੇ ਨਾਲ ਭਰਨਾ ਹੈ, ਬਲੈਕ ਪੈਨ ਯੂਜ਼ ਨਹੀਂ ਕਰਨਾ ਕਿਸੇ ਨੇ ਵੀ। 10ਵੇਂ ਪੁਆਇੰਟ ਦੇ ਵਿੱਚ ਆ ਗਿਆ ਦੋਸਤੋ ਡਿਟੇਲਸ ਆਫ ਐਨਕਲੋਜ਼ਰ। ਇਹਦੇ ਵਿੱਚ 1 ਤੋਂ ਲੈ ਕੇ 15 ਤੱਕ ਪੁਆਇੰਟ ਦਿੱਤੇ ਗਏ ਹਨ। ਜਿੱਦਾਂ ਦੋਸਤੋ Application Form ਦੇ ਦੋ ਪੇਜ ਨੇ, ਤਾਂ ਪਹਿਲੇ ਦੇ ਵਿੱਚ ਤੁਸੀਂ Application Form ਲਿਖਣਾ ਹੈ, ਦੂਸਰੇ ਦੇ ਵਿੱਚ ਵੀ Application Form ਲਿਖਣਾ ਹੈ। ਤੀਸਰੇ ਨੰਬਰ ਤੇ ਤੁਸੀਂ ਜੋ ਵੀ ਡਾਕੂਮੈਂਟ ਇਸ ਦਾ ਲਗਾਇਆ ਹੈ ਆਪਣੇ ਡਿਟੇਲਸ ਦਾ, ਯਾਨੀ ਕਿ ਆਧਾਰ ਕਾਰਡ ਲਗਾਉਣਾ ਹੈ ਤਾਂ ਤੀਜੇ ਨੰਬਰ ਤੇ ਤੁਸੀਂ ਆਧਾਰ ਕਾਰਡ ਲਗਾ ਦਿਓ, ਚੌਥੇ ਤੇ ਤੁਸੀਂ ਆਪਣਾ 10ਵੀਂ ਦਾ ਸਰਟੀਫਿਕੇਟ, ਪੰਜਵੇਂ ਤੇ 12ਵੀਂ ਦਾ, ਇੱਦਾਂ ਇੱਦਾਂ ਡਿਟੇਲਸ ਸਾਰੀ ਲਿਖਣੀ ਹੈ ਵੀ ਜਿਹੜੇ ਜਿਹੜੇ ਤੁਸੀਂ ਸੀਰੀਅਲ ਵਾਈਜ਼ ਲਗਾ ਰਹੇ ਹੋ ਤੁਸੀਂ ਉੱਦਾਂ ਉੱਦਾਂ ਹੀ ਇੱਥੇ ਲਿਖਣੇ ਹਨ। ਜੋ ਵੀ ਮਤਲਬ ਫੋਟੋ ਕਾਪੀਜ਼ ਤੁਸੀਂ ਨਾਲ ਇਸ ਦੇ ਅਟੈਚ ਕੀਤੀਆਂ ਨੇ ਤੇ ਜੋ ਵੀ ਫੋਟੋਕਾਪੀਜ਼ ਇਸ ਦੇ ਨਾਲ ਅਟੈਚ ਕਰਨੀਆਂ ਨੇ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਤੁਹਾਡੇ ਪੜ੍ਹਾਈ ਦੇ ਸਾਰੇ ਹੀ ਦਸਤਾਵੇਜ਼, ਤੁਹਾਡਾ ਆਧਾਰ ਕਾਰਡ ਨਾਲ ਲੱਗੇਗਾ। ਸਭ ਤੋਂ ਪਹਿਲੇ ਤੁਹਾਡਾ ਆਧਾਰ ਕਾਰਡ, ਉਸ ਤੋਂ ਬਾਅਦ ਤੁਹਾਡੇ ਪੜ੍ਹਾਈ ਦੇ ਸਾਰੇ ਦਸਤਾਵੇਜ਼ ਸੀਰੀਅਲ ਵਾਈਜ਼ ਹਿਸਾਬ ਨਾਲ, ਯਾਨੀ ਕਿ ਪਹਿਲਾਂ 10ਵੀਂ, ਫਿਰ 12ਵੀਂ, ਫਿਰ ਉਸ ਤੋਂ ਬਾਅਦ ਤੁਹਾਡੀ ਗ੍ਰੈਜੂਏਸ਼ਨ, ਫਿਰ ਪੋਸਟ ਗ੍ਰੈਜੂਏਸ਼ਨ, ਇਸ ਦੀਆਂ ਸਾਰੀ ਫੋਟੋਕਾਪੀਜ਼ ਲਗਾਉਣੀਆਂ ਹਨ। ਅਗਰ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਨਹੀਂ ਹੈ ਤਾਂ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਆਪਣੇ ਐਕਸਪੀਰੀਅੰਸ ਸਰਟੀਫਿਕੇਟਸ ਦੀ ਫੋਟੋਕਾਪੀਜ਼ ਵੀ ਲਗਾ ਸਕਦੇ ਹੋ ਅਤੇ ਜੋ ਵੀ ਫੋਟੋਕਾਪੀਜ਼ ਲਗਾਉਣੀਆਂ ਨੇ, ਉਸ ਦੇ ਉੱਪਰ ਆਪਣੇ ਸਿਗਨੇਚਰ ਜ਼ਰੂਰ ਕਰ ਦਿਓ, ਮਤਲਬ ਸੈਲਫ ਅਟੈਸਟਡ ਕਰ ਦਿਓ ਉਸ ਨੂੰ। ਅਤੇ ਇਸ ਦੇ ਵਿੱਚ ਜੋ ਲਾਸਟ ਤੇ ਆ ਗਿਆ ਸਿਗਨੇਚਰ ਆਫ the candidate, ਇੱਥੇ ਤੁਸੀਂ ਆਪਣੇ ਸਿਗਨੇਚਰ ਕਰਨੇ ਹਨ ਅਤੇ ਉਸ ਦੇ ਨੀਚੇ ਡੇਟ ਵਾਲੀ ਪਲੇਸ ਦੇ ਵਿੱਚ, ਡੇਟ ਅਤੇ ਪਲੇਸ ਦੇ ਵਿੱਚ ਤੁਸੀਂ ਪਲੇਸ ਭਰਨੀ ਹੈ ਜਿੱਥੋਂ ਤੁਸੀਂ ਬਹਿ ਕੇ ਫਾਰਮ ਭਰ ਰਹੇ ਹੋ, ਜਿਹੜੇ ਮਤਲਬ ਤੁਸੀਂ ਜਿੱਥੇ ਤੁਹਾਡੀ ਰਿਹਾਇਸ਼ ਹੈ, ਅਤੇ ਡੇਟ ਦੇ ਵਿੱਚ ਤੁਸੀਂ ਉਹੀ ਡੇਟ ਭਰਨੀ ਹੈ ਜਿਸ ਤਰੀਕ ਨੂੰ ਤੁਸੀਂ ਫਾਰਮ ਪੋਸਟ ਕਰੋਗੇ। ਠੀਕ ਹੈ ਦੋਸਤੋ, ਨੀਚੇ ਆ ਗਿਆ ਫॉर ਆਫਿਸ ਯੂਜ਼ ਓਨਲੀ। ਇਸ ਨੂੰ ਤੁਸੀਂ ਬਿਲਕੁਲ ਵੀ ਛੇੜਨਾ ਨਹੀਂ, ਬਿਲਕੁਲ ਵੀ ਪੈਨ ਨਹੀਂ ਲਗਾਉਣਾ ਇੱਥੇ। ਇਹ ਸਿਰਫ ਆਫਿਸ ਯੂਜ਼ ਵਾਲਿਆਂ ਵਾਸਤੇ ਹੈ, ਤੁਸੀਂ ਇੱਥੇ ਕੁਝ ਵੀ ਛੇੜਛਾੜ ਨਹੀਂ ਕਰਨੀ। ਹੁਣ ਦੋਸਤੋ, ਇਸ Application Form ਦੇ ਨਾਲ ਆਪਣੇ ਸਾਰੇ ਡਾਕੂਮੈਂਟਸ ਦੀ ਫੋਟੋਕਾਪੀਜ਼ ਸੈਲਫ ਅਟੈਸਟਡ ਕਰਕੇ ਅਟੈਚ ਕਰ ਦਿਓ ਅਤੇ ਉਹਨੂੰ ਫੋਲਡ ਕਰਕੇ ਇੱਕ ਐਨਵਲਪ ਦੇ ਵਿੱਚ ਪਾ ਦਿਓ ਅਤੇ ਨਾਲ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼ ਫੋਟੋ, ਜੋ ਤੁਸੀਂ ਫੋਟੋ ਉਸ ਤੇ ਲਗਾਈ ਹੈ, ਉਸ ਦੇ ਨਾਲ ਦੀ ਹੀ ਫੋਟੋ ਇੱਕ ਵਿੱਚ ਰੱਖ ਦਿਓ Application Form ਦੇ ਨਾਲ। ਅਤੇ ਜੋ ਐਡਰੈਸ ਲਿਖਣਾ ਹੈ ਐਨਵਲਪ ਦੇ ਉੱਪਰ, ਉਹ ਵੀ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਦੋਸਤੋ, ਐਡਰੈਸ ਉਹ ਇਹ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ: ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ Bathinda, ਕਮਰਾ ਨੰਬਰ 313 ਐਮ, ਦੂਜੀ ਮੰਜ਼ਿਲ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ Bathinda, 151001। ਇਹ ਐਡਰੈਸ ਤੁਸੀਂ ਐਨਵਲਪ ਦੇ ਉੱਪਰ ਲਿਖਣਾ ਹੈ ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੀ ਫੀਸ ਕੋਈ ਵੀ ਨਹੀਂ ਹੈ, ਕੋਈ ਫੀਸ ਨਹੀਂ ਹੋਵੇਗੀ ਇਸ ਨੂੰ ਅਪਲਾਈ ਕਰਨ ਦੇ ਲਈ। ਅਤੇ ਜੋ ਤੁਸੀਂ ਡਾਕ ਭੇਜਣੀ ਹੈ, ਉਹ ਦੋਸਤੋ ਰਜਿਸਟਰਡ ਡਾਕ ਹੀ ਹੋਵੇ, ਸਿੰਪਲ ਡਾਕ ਨਾ ਕਰਿਓ, ਰਜਿਸਟਰਡ ਡਾਕ ਰਾਹੀਂ ਹੀ ਭੇਜਿਓ ਅਤੇ ਭੇਜਿਓ ਉਸ ਹਿਸਾਬ ਨਾਲ ਵੀ ਇਸ ਦੀ ਜੋ ਆਖਰੀ ਮਿਤੀ ਹੈ 30/10/2025, ਉਸ ਤੋਂ ਪਹਿਲਾਂ ਪਹਿਲਾਂ ਇਸ ਐਡਰੈਸ ਦੇ ਉੱਪਰ ਤੁਹਾਡੀ ਐਪਲੀਕੇਸ਼ਨ ਪਹੁੰਚ ਜਾਵੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਜ਼ਿਲ੍ਹਾ ਬਾਲ ਵਿਕਾਸ ਦਫ਼ਤਰ Bathinda ਵੱਲੋਂ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਦੀ, ਜਿਸ ਦੇ ਵਿੱਚ 10 ਸਪੋਰਟ ਪਰਸਨਸ ਦੀ ਡਿਮਾਂਡ ਕੀਤੀ ਗਈ ਹੈ। ਤੁਹਾਨੂੰ ਦੋਸਤੋ ਇਹ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਅਗਰ ਕਿਸੇ ਉਮੀਦਵਾਰ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਅਗਰ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਇੱਕ ਕਮੈਂਟ ਸੈਕਸ਼ਨ ਦੇ ਨਾਲ ਹਾਈਪ ਦਾ ਆਪਸ਼ਨ ਵੀ ਆਉਂਦਾ ਹੈ, ਤੁਸੀਂ ਸਾਨੂੰ ਹਾਈਪ ਪੁਆਇੰਟਸ ਵੀ ਦੇ ਸਕਦੇ ਹੋ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।